ਦੇਖੋ ਜੀ, ਝੋਟਾ, ਇਹਨੂੰ ਕਹਿੰਦੇ ਝੋਟਾ। ਲਓ ਜੀ, ਪਹੁੰਚ ਗਏ 2% ਵਾਲੇ ਜੱਟ ਦੇ ਘਰੇ। ਦੇਖੋ ਕਿੰਨੀ ਭੀੜ ਹੈ, ਆਪਣੀ ਸੰਗਤ ਆ ਸਾਰੀ ਲੁਧਿਆਣੇ ਤੋਂ। ਇੱਧਰ ਦੇਖੋ ਜੀ, ਚੋਬਰ ਸੂਰਮਾ ਖੜੇ ਆ ਦੇਖੋ।
ਕਿਉਂਕਿ ਇੱਕ ਤੀੜਾਂ ਦਾ ਕੋਈ ਦੀਨ ਧਰਮ ਨਹੀਂ ਹੈਗਾ।
ਹਾਂਜੀ, ਹਾਂਜੀ।
ਇਹਦਾ ਨਸ਼ੇੜੀ ਖਰੀਦ ਕੇ ਗੋਲੀ ਮਰਵਾ ਦਿੰਦੇ, ਜਾਂ ਤਾਂ ਬੰਦਾ ਸਾਹਮਣਾ ਸਾਹਮਣੇ ਆਵੇ।
ਸਹੀ ਗੱਲ ਹੈ।
ਇਹ ਗੱਲ ਦਾ ਫਾਇਦਾ ਵੀ ਹੈ।
ਲੋ ਜੀ ਮਿੱਤਰੋ, ਆਹ ਕਮਾਇਆ ਜੱਟ ਨੇ। ਕਿਉਂ ਮਾਮਾ, ਇਹੀ ਕਮਾਇਆ ਨਾ ਬਾਈ? ਕਿਆ ਬਾਤਾਂ ਨੇ ਯਾਰ ਬਾਈ, ਕਿਆ ਹੁਣ ਕੀ ਕਹੀਏ ਯਾਰ। ਬਲਗੇਰੇ ਹੁਣੀ ਵਿਚਾਰੇ ਦੇਖਦੇ ਆ ਕਿ ਕਦੋਂ ਸਾਡਾ ਆਊਗਾ ਯਾਰ, ਕਦੋਂ ਸਾਡੇ 'ਤੇ ਹੱਥ ਫੇਰੂਗਾ। ਕਹਿੰਦੇ ਦੁਨੀਆ ਆਈ ਜਾਂਦੀ ਹੈ ਪਰ ਸਿੱਧੂ ਨਹੀਂ ਆਉਂਦਾ, ਇਹੀ ਦੇਖਦੇ ਆ ਵਿਚਾਰੇ। ਅਤੇ ਸਵੇਰ ਸਵੇਰ ਦਾ ਟਾਈਮ ਆ ਬਾਈ ਯਾਰ, ਦੇਖੋ ਅਸੀਂ ਤਾਂ ਆ ਗਏ, ਹੁਣ ਲੋਕ ਵੀ ਆਉਣੇ ਸ਼ੁਰੂ ਹੋ ਜਾਣਗੇ। ਅਤੇ ਆਹ ਝੋਟੇ ਜੱਟ ਦੀ ਗੱਡੀ ਖੜ੍ਹੀ ਹੈ ਅਤੇ ਆਹ ਝੋਟਾ ਖੜ੍ਹਾ ਇੱਧਰ। ਝੋਟੇ ਦਾ ਸਮਾਨ ਵੀ ਸਾਰਾ ਝੋਟਾ ਸੀਗਾ। PB 65 Mohali ਦਾ, ਤਿੰਨ ਜ਼ੀਰੋ ਪਿੱਛੇ ਅੱਠ ਬੱਲੀਏ, ਕਿਆ ਬਾਤ ਹੈ। ਅਤੇ ਸਾਡੇ ਨਾਲ ਜਿਹੜੇ ਆਏ ਆ, ਇਹਨਾਂ ਨੂੰ ਵੀ ਬਹੁਤ ਪਿਆਰ ਆ। ਇਹਨਾਂ ਨੇ ਮਤਲਬ ਇਹਨਾਂ ਦੇ ਕਰਕੇ ਅਸੀਂ ਇੱਥੇ ਆ ਗਏ ਹਾਂ, ਕਿਉਂਕਿ ਇਹਨਾਂ ਨੇ ਹੀ ਖਿੱਚ ਕੀਤੀ ਸੀਗੀ। ਅਤੇ ਦੇਖ ਲਓ ਤੁਸੀਂ ਆਪ ਦੇਖ ਲਓ ਜੀ ਕਿੰਨਾ ਪਿਆਰ ਆ। ਮਤਲਬ ਲੋਕਾਂ ਦੇ ਦਿਲਾਂ 'ਚ ਖਿੱਚ ਆ ਤਾਂ ਲੋਕ ਤਾਂ ਹੀ ਆਉਂਦੇ ਆ ਇੱਥੇ, ਨਹੀਂ ਤਾਂ ਉੱਦਾਂ ਕੋਈ ਨਹੀਂ ਆਉਂਦਾ ਹੈਗਾ। ਅਤੇ ਇਹਦੇ ਵਰਗਾ ਕੋਈ ਹੋਣਾ ਵੀ ਨਹੀਂ। ਟਰੈਕਟਰ ਅੱਗੇ ਵੀ ਲਿਖਿਆ ਹੈ ਕੋਈ ਹੋਰ ਨਾ ਜੱਟਾ ਕੋਈ ਨਹੀਂ ਹੈਗਾ। ਅਤੇ ਆਹ ਇਹਨਾਂ ਦੇ ਮਤਲਬ ਸੀਰੀ ਹੁੰਦੇ ਜਿਹੜੇ ਕੰਮ ਕੁੰਮ ਕਰਨ ਵਾਲੇ, ਚਾਹ ਪਾਣੀ ਲੈ ਕੇ ਚੱਲਾ ਖੇਤ ਵਿਚਾਰਾ ਇਹ। ਅਤੇ ਆਹ ਆਪਣੇ ਬਾਈ ਹੁਣੀ ਸਾਰੇ ਫੋਟੋਆਂ ਕਰਾ ਰਹੇ ਆ। ਦੇਖੋ ਗੱਡੀ ਦਾ ਹਾਲ ਦੇਖੋ ਯਾਰ, ਗੋਲੀਆਂ ਦਾ ਤੁਸੀਂ ਆਪ ਨਿਸ਼ਾਨ ਦੇਖ ਲਓ, ਉਂਗਲਾਂ ਉਂਗਲਾਂ ਜਿੱਡੀਆਂ ਗੋਲੀਆਂ ਦੇਖ ਲਓ ਕਿਵੇਂ ਪਈਆਂ ਨੇ ਗੋਲੀਆਂ ਇੱਥੇ। ਮਤਲਬ ਦੇਖ ਕੇ ਯਾਰ ਮਤਲਬ ਦੁੱਖ ਲੱਗਦਾ ਕਿ ਦੇਖੋ ਕਿਵੇਂ ਮਤਲਬ ਇਕੱਲੇ ਜੱਟ 'ਤੇ ਕਿੱਦਾਂ ਉਹਨਾਂ ਨੇ ਹਮਲਾ ਕੀਤਾ, ਕਿੰਨੇ ਬੰਦੇ ਆਏ ਸੀਗੇ। ਅਤੇ ਕੀ ਕਹਿ ਸਕਦੇ ਹਾਂ ਹੁਣ ਲੋਕਾਂ ਨੂੰ। ਆਹ ਦੇਖੋ ਜੱਟ ਦਾ ਬੁਲਟ ਖੜ੍ਹਾ ਆ ਇੱਥੇ, ਸ਼ਾਇਦ ਹੋਲੀ ਹਾਲੀ ਖੇਡਣ ਗਿਆ ਸੀ ਇੱਕ ਵਾਰੀ, ਬਾਕੀ ਲੋਕਲ ਪਿੰਡ 'ਚ ਵੀ ਗੇੜਾ ਮਾਰਦਾ ਸੀਗਾ ਇੱਥੇ।
ਬਾਕੀ ਸਟੈਚੂ ਦੇਖ ਲਓ ਇਹਨਾਂ ਦੇ, ਮਤਲਬ ਐਂ ਲੱਗਦਾ ਕਿ ਹੁਣੀ ਜਾਨ ਪੈ ਜਾਣੀ ਹੈ, ਕਿ ਜੱਟ ਨੇ ਹੁਣੀ ਬਾਹਰ ਆ ਜਾਣਾ ਦਰਵਾਜ਼ਾ ਖੋਲ੍ਹ ਕੇ ਤੇ ਫੇਰ ਲੀਲੀਆਂ ਫੀਲੀਆਂ ਫੇਰ ਝੁੰਡ ਚਲਾ ਦੇਣੀਆਂ ਨੇ। ਡੱਬ 45 ਹੈ ਕਿ ਨਹੀਂ ਰੁਤਬਾ ਜੱਟ ਦਾ? ਕਿਆ ਬਾਤ ਹੈ। ਸਾਰੇ ਦੇਖੋ ਫੋਟੋ ਫੋਟੋ ਕਰਾ ਰਹੇ ਆ, ਦੇਖ ਵੀ ਰਹੇ ਆ, ਫੀਲ ਵੀ ਕਰ ਰਹੇ ਆ ਕਿ ਯਾਰ ਚੀਜ਼ਾਂ ਨੂੰ ਦੇਖ ਕੇ ਵੀ ਕਿੱਦਾਂ ਕਿੱਦਾਂ ਕੀਤਾ ਨਾ ਸਾਰੇ ਜਣੇ। ਆਂਟੀ ਹੁਣੀ ਵੀ ਆਏ ਨੇ, ਨਾਲ ਦਾ ਪਿੰਡ ਆ ਕਹਿੰਦੇ ਸਾਡਾ, ਅਸੀਂ ਉੱਥੋਂ ਆਏ ਹਾਂ ਤੇ ਵਿਚਾਰੇ ਇਹ ਵੀ ਆਏ ਹੋਏ ਨੇ। ਦੇਖਦੇ ਆ ਸਮਾਨ ਨੂੰ, ਕੀ ਸੰਦ ਬਣਾਏ ਸੀਗੇ, ਕਿਵੇਂ ਕਿਵੇਂ ਗੋਲੀਆਂ ਵੱਜੀਆਂ, ਕੀ ਕੀ ਵਾਪਰਿਆ। ਮਤਲਬ ਆਹ ਚੀਜ਼ਾਂ ਦੇਖ ਕੇ ਮਤਲਬ ਰੂਹ ਕੰਬ ਜਾਂਦੀ ਬੰਦੇ ਦੀ ਯਾਰ, ਇੰਨੀਆਂ ਗੋਲੀਆਂ।
ਆਹ ਨਿਕਲੀ ਹੈ, ਫਿਰ ਇੱਥੋਂ ਨਿਕਲੀ, ਫਿਰ ਇੱਥੋਂ ਨਿਕਲੀ ਹੈ। ਮੈਂ ਫਿਰ ਉਹ ਸ਼ੀਸ਼ੇ ਨਿਕਲੀ।
ਬਈ ਗੋਲੀਆਂ ਦੇਖੋ ਕਿੰਨੀਆਂ ਖਤਰਨਾਕ ਗੋਲੀਆਂ ਸੀਗੀਆਂ ਇਹ। ਆਹ ਦੇਖੋ, ਇਹ ਛੋਟੀਆਂ ਗੋਲੀਆਂ, ਦੂਜੀ ਦੀਆਂ ਗੋਲੀਆਂ ਦੇਖੋ। ਆਹ ਆ ਗਿਆ ਮਿੱਤਰੋ ਟਾਹਲੀ ਵਾਲਾ ਖੇਤ। ਟਾਹਲੀ ਵਾਲੇ ਖੇਤ ਕਹਿੰਦੇ ਸਿਵਾ ਮੱਚੂਗਾ। ਤੇ ਲੋਕਾਂ ਦਾ ਵੇਖੋ ਜੀ, ਕਿੰਨਿਆਂ ਦੇ ਘਰ ਚੱਲਦੇ ਆ, ਰੋਜੀ ਰੋਟੀ ਦੇਖੋ ਕਿੰਨੇ ਚੱਲ ਰਹੀ ਹੈ। ਤੇ ਸਵੇਰ ਸਵੇਰ ਦਾ ਟਾਈਮ ਆ ਤੇ ਦੁਨੀਆ ਆਉਣੀ ਸ਼ੁਰੂ ਹੋ ਗਈ ਹੈ। ਤੁਸੀਂ ਇੱਕ ਹਿਸਾਬ ਲਾ ਲਓ ਕਿ ਉਹਦੇ ਪਿਓ ਨੂੰ ਮਿਲਣ ਵਾਸਤੇ, ਉਹਦੀ ਕੋਠੀ ਨੂੰ ਦੇਖਣ ਵਾਸਤੇ, ਉਹਦੀਆਂ ਗੱਡੀਆਂ ਨੂੰ ਦੇਖਣ ਵਾਸਤੇ ਹਜ਼ਾਰਾਂ ਲੋਕ ਆ ਰਹੇ ਆ, ਤਾਂ ਕੀ ਮੁਕਾਬਲਾ ਕਰ ਲੂਗਾ ਉਹਦਾ? ਕਿਉਂ ਮਾਮਾ? ਕੋਈ ਮੁਕਾਬਲਾ ਨਹੀਂ ਕਰ ਸਕਦਾ ਉਹਦਾ। ਜਿਹੜੇ ਉਹਦੇ ਪਿਓ ਨੂੰ ਤੇ ਉਹਦੀਆਂ ਗੱਡੀਆਂ ਨੂੰ ਮਿਲਣ ਇੰਨੇ ਲੋਕੀ ਆ ਰਹੇ, ਤੁਸੀਂ ਉਹਦਾ ਬੰਦੇ ਦਾ ਰੁਤਬਾ ਦੇਖ ਲਓ। ਅੱਜ ਬੰਦਾ ਉਹ ਹੈ ਵੀ ਨਹੀਂ ਗਾ ਇੱਥੇ, ਤਾਂ ਕੀ ਰੁਤਬਾ ਸੀ ਬੰਦੇ ਦਾ। ਐਂ ਲੱਗਦੇ ਆ ਮੇਲੇ ਬਾਈ ਇੱਥੇ। ਅੰਕਲ ਸਾਡੇ ਨਾਲ ਨਾਲ ਹੀ ਆ ਰਹੇ ਨੇ ਬਾਅਦ ਚੋਂ। ਅੰਕਲ ਜੀ ਕਹਿੰਦੇ, "ਪੁੱਤ, ਮੈਂ ਵੀ ਉੱਧਰ ਹੀ ਜਾਣਾ ਹੈ।" ਤੇ ਉਹ ਜਾਂਦੀ ਗੱਡੀ ਦੇਖੋ, ਜਾਂਦਾ ਝੋਟਾ ਜੀ। ਝੋਟਾ ਤੇ ਝੋਟੇ ਦਾ ਪਿਓ ਦੋਵੇਂ ਇੱਕੋ ਹੀ ਸੀਗੇ।